ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਮੈਂ ਕਿਹਾ ਬਲੌਗ ਇੱਥੋਂ ਹੀ ਸ਼ੁਰੂ ਕਰ ਲਈਏ ਅੱਜ, ਨਵੀਂ ਅਪਡੇਟ ਦਈਏ ਤੁਹਾਨੂੰ। ਅੱਜ ਆਪਾਂ ਨੇ ਮੰਗਵਾਏ ਨੇ ਦੋ ਕਬੂਤਰੀਆਂ ਤੇ ਇੱਕ ਕਬੂਤਰ, ਕਿਉਂਕਿ ਜੋੜੇ ਜੇ ਇੱਕ ਕਬੂਤਰੀ ਜਿਹੜੀ ਮਰ ਗਈ ਤੀ ਉਹਦੀ ਜਗ੍ਹਾ, ਤੇ ਇੱਕ ਕਬੂਤਰ ਵਿਹਲਾ ਹੈ ਉਹਦੇ ਲਈ, ਤੇ ਇੱਕ ਕਬੂਤਰੀ ਵਿਹਲੀ ਆ ਉਹਦੇ ਖਾਤਰ। ਤੇ ਤੁਹਾਨੂੰ ਦਿਖਾਊਂਗਾ ਮੈਂ, ਮੰਗਵਾਏ ਨੇ, ਦੇਖਦੇ ਕਦ ਕੁ ਤੱਕ ਆਉਂਦੇ ਨੇ, ਤੁਹਾਨੂੰ ਦਿਖਾਊਂਗਾ। ਤੇ ਜਿੰਮ ਜੁੰਮ ਲਾ ਲਈ, ਹੁਣ ਜਾ ਰਹੇ ਹਾਂ ਆਪਾਂ ਘਰ ਨੂੰ। ਘਰ ਜਾ ਕੇ ਕਬੂਤਰਾਂ ਦਾ ਦਾਣਾ ਪਾਣੀ ਕਰੀਏ, ਫੇਰ ਆਪਣਾ ਦਾਣਾ ਪਾਣੀ ਖਾਈਏ, ਉਹਦੇ ਬਾਅਦ ਮਿਲਾਂਗੇ ਫਿਰ। ਆ ਦਾਣੇ ਲੈ ਲੈ, ਮੈਂ ਕਹਿੰਦਾ ਪਹਿਲਾਂ ਕਿ ਪਏ ਨੇ ਹੁਣ ਜੋਗੇ ਦਾ। ਐਂ ਕਰ, ਪਰ ਉਹ ਚ ਪਾਉਣੇ ਆਪਾਂ, ਟਰੇ ਚ ਪਾਉਣੇ ਆ। ਪਹੁੰਚ ਗਏ ਵੀ ਕਬੂਤਰਾਂ ਕੋਲ। ਆ ਵੀ ਸਾਫ ਸਫਾਈ ਕਰਤੀ ਤੇ ਪੀਲੀ ਇੱਟ ਚੱਕ ਕੇ ਦੇਖ ਲੈ ਜੱਸੇ, ਥੋੜੀ ਜਿਹੀ ਰਹਿ ਗਈ। ਪਹਿਲਾਂ ਪਾਣੀ ਚੇਂਜ ਕਰ, ਇਹਨਾਂ ਨੂੰ ਦਾਣੇ ਪਾਓ। ਬਚਾ ਬਹੁਤ ਬੜਾ ਹੋ ਗਿਆ ਤਾਂ। ਆ ਵੀ ਨਵਾਂ ਹੈ।
ਆ ਵੀ ਨਵਾਂ।
ਇਹਦੇ ਠੱਲ ਪਾਈ ਨਹੀਂ ਹੈ ਨਾ?
ਇਹਦੇ ਪਈ ਨਹੀਂ ਦੀ ਟੱਕਿਆ ਕਰਕੇ।
ਇਹਨਾਂ ਦੇ ਕਿਸੇ ਬਚੇ ਤੇ ਨਹੀਂ, ਇੱਕ ਦੇ ਆ ਬਸ ਨਾ। ਚੱਲ, ਉਹ ਯਾਰ ਸਿੱਟਿਆ ਹੋਇਆ ਦਾਣੇ ਵਾਲਾ ਤਾਂ ਇਹਨਾਂ ਨੇ ਖੰਡਾ ਤੇ ਸਾਰੇ। ਇਹ ਬਹੁਤ ਫੁੱਦੂ ਕੰਮ ਹੈ ਯਾਰ। ਖੜ ਜਾ, ਖੜ ਜਾ। ਆ ਦੇਖ ਲਓ ਯਾਰ, ਖੰਡਾ ਤੇ ਸਾਰੇ ਦਾਣੇ।
ਥੋੜੇ ਜਿਹੇ ਰਹਿ ਗਏ।
ਕੋਈ ਨਾ, ਚੱਲ, ਇਹ ਟਰੇਆਂ ਚ ਪਾਉਣੇ ਆ ਆਪਾਂ ਨੇ।
ਠੀਕ ਹੈ, ਭਰ ਲਿਆ ਮੈਂ ਇਹਦੇ।
ਭਰ ਲਿਆ। ਹਾਂ ਬਈ, ਸੈੱਟ ਨੇ ਸਾਰੇ, ਓਕੇ ਰਿਪੋਰਟਾਂ ਨੇ ਮੇਰੇ ਵੀਰਿਓ। ਉਹ ਠੋਲੂ ਬਚੇ ਵੀ ਆ ਬਾਹਰ ਨਿਕਲਣ ਲੱਗ ਗਏ ਯਾਰ, ਬੜਾ ਗੜਬੜ ਹੈ ਕੰਮ। ਇੱਧਰ ਵੀ ਆਂਡੇ ਧਰੀ ਫਿਰਦੇ ਨੇ, ਨੀਲਾ ਆਂਡੇ ਧਰੀ ਫਿਰਦਾ ਹੈ। ਚਲੋ ਕੋਈ ਨਹੀਂ। ਹਾਂ ਬਈ, ਆਹ ਬੱਚਾ ਸਹੀ ਪਾਲ ਰਿਹਾ ਕਿਉਂਕਿ ਕੱਲਾ ਹੈ ਨਾ। ਤੇ ਪਾਣੀ ਲਿਆ, ਮੈਂ ਲੈ ਕੇ ਆਵਾਂ। ਇਹਨੇ ਪਾ ਟਰੇ 'ਚ ਥੋੜ ਸਰੋਂ ਦਾ ਅੱਧਾ ਢੱਕਣ ਪਾਉਣਾ ਹੈ ਦੋਨੇ ਟਰੇਆਂ 'ਚ, ਅੱਧੇ ਤੋਂ ਅੱਧਾ ਅੱਧਾ। ਤੇ ਪਾਣੀ ਭਰ ਲਈਏ ਬਾਈ, ਉਧਰਲਿਆਂ ਨੂੰ ਪਾਣੀ ਪੂਣੀ ਪਾ ਕੇ। ਲੈ ਮੱਖੀਆਂ ਦੇਖ ਲਓ। ਭਾਊ ਬਾਈ ਅੱਜ ਆਇਆ 5-6 ਦਿਨ ਬਾਅਦ। ਲਓ ਵੀ ਮਿੱਤਰੋ, ਮੌਸਮ ਬਹੁਤ ਧੁੱਪ ਵਾਲਾ ਹੈ, ਗਰਮੀ ਵਾਲਾ। ਆ ਲੈ ਬਈ, ਪਹਿਲਾਂ ਦਾਣੇ ਪਾ ਲਾ, ਇਹ ਪਾਣੀ ਪਾਈ। ਇੰਨੇ ਤੇ ਤਾਂ ਡੱਬਾ ਹੀ ਪਾਤਾ ਪੂਰਾ ਓਏ।
ਨਹੀਂ, ਥੋੜੇ ਜਿਹੇ ਨਹੀਂ ਇਹਦੇ ਕੋਲ।
ਹਾਂ, ਥੱਲੇ ਫਿਰ ਆਏ ਆ, ਬਿੱਠਾਂ ਬੁੱਠਾਂ ਕਰੀ ਜਾਂਦੇ ਆ। ਅੱਧਾ ਢੱਕਣ ਪਾਈਂ ਇਹ ਚੋਂ, ਅੱਧਾ ਉਹ ਚ। ਫੇਰ ਕੱਲੀ ਸਰੋਂ ਤੇ ਹੀ ਰਹਿੰਦੇ ਨੇ। ਨਹੀਂ ਖੰਡਾ ਦਾ ਤੇ ਯਾਰ ਫੁੱਦੂ। ਤੇਰੀ ਨੀਂਦ ਨਹੀਂ ਉਤਰੀ ਮੈਨੂੰ ਲੱਗਦਾ, ਹੈ ਨਾ?
ਨਹੀਂ।
ਬਸ ਠੀਕ ਆ, ਓਕੇ ਆ। ਇੱਥੇ ਰੱਖ ਦੇ, ਹਾਂ, ਇਹ 'ਚ ਵੀ ਪਾ ਦੇ। ਇਹਨੇ ਉਧਰਲਿਆਂ ਦਾ ਪਾਣੀ ਕੱਢਾਂ ਮੈਂ। ਲਓ ਵੀ, ਇੱਧਰਲਿਆਂ ਦੀ ਕੁੰਡੀ ਗੰਦੀ ਹੋਈ ਪਈ ਹੋਣੀ ਹੈ, ਦੇਖ ਲਿਓ। ਤੁਹਾਨੂੰ ਪਤਾ ਹੀ ਹੈ ਕਿੰਨਾ ਗੰਦ ਪਾਉਂਦੇ ਨੇ। ਦਾਣੇ ਵਾਧੂ ਪਏ ਨੇ, ਐਨ ਵਾਧੂ, ਸਾਫ ਸੁਥਰੇ ਨਾਲੇ। ਅੱਜ ਪਾਣੀ ਵੀ ਸਾਫ ਆ ਉਹ ਥੋੜਾ ਜਿਹਾ। ਬਚੇ ਲੈ ਗਏ ਨਾ ਆਪਾਂ ਉੱਪਰ, ਤਾਂ ਸਾਫ ਆ ਅੱਜ। ਇੱਕ ਮਿੰਟ, ਆਇਆ ਇਹਦਾ ਪਾਣੀ ਡੋਲਣਾ ਹੀ ਹੈ ਸਾਰਾ ਚੁੱਬੀ ਦਾ, ਕਿਉਂਕਿ ਫਿਰ ਧੋ ਕੇ ਭਰਦੇ ਹੁੰਦੇ ਆ ਦੁਪਹਿਰ ਨੂੰ ਇਹਨੂੰ। ਇੱਕ ਮਿੰਟ। ਲਓ ਵੀ ਮਿੱਤਰੋ, ਇਹਨਾਂ ਦਾ ਕੰਮ ਵੀ ਮੁੱਕ ਗਿਆ। ਲੈ ਠੀਕ ਹੈ, ਪੀਲੀ ਇੱਟ ਇਹਨਾਂ ਨੂੰ ਵੀ ਕੁੱਟ ਕੇ ਪਾਵਾਂਗੇ ਅੱਜ। ਤੇ ਇੱਧਰ ਦੇਖ ਲਈਏ ਬੱਚੇ ਨਿਕਲੇ ਤਾਂ ਨਹੀਂ, ਹਾਲੇ ਤੱਕ ਤਾਂ ਲੱਗਦੇ ਨਹੀਂ। ਚਲੋ ਕੋਈ ਨਹੀਂ। ਲਓ, ਓਕੇ ਰਿਪੋਰਟ ਹੈ ਇਹਦੀ ਵੀ, ਲਾ ਦਿੰਨੇ ਆਪਾਂ। ਹਾਂ ਵੀ, ਨਿਬੜ ਗਿਆ ਤੇਰਾ ਇੱਧਰ ਕੰਮ? ਆ ਜਾ ਫਿਰ, ਦੇ ਤਾਂ ਗਿਆ। ਲਓ ਵੀ, ਲਾਗੇ ਦਾਣੇ ਖਾਣ। ਟਿੱਡੀ ਵੀ ਲੱਗੀ ਆਪਣੇ ਦਾਣੇ ਖਾਣਾ, ਉਹ ਦੇਖੋ। ਆ ਜਾਓ ਵੀ ਆ ਜਾਓ, ਸਾਰੇ ਸੈੱਟ ਨੇ। ਯਾਰ ਉਹ ਬੱਚਾ ਸੁਸਤ ਕਾਤੇ ਰਹਿੰਦਾ ਹੈ, ਪਤਾ ਨਹੀਂ ਜਾਣ ਕੀ ਕਰਦਾ ਇੱਕਣ। ਚੋਗਾ ਫੁੱਲ ਹੁੰਦਾ ਉਹਨੂੰ, ਐਨ ਟਾਈਟ ਚੋਗਾ, ਭੱਜ ਕੇ ਚੋਗਾ ਲੈਣਾ ਹੁੰਦਾ, ਇੱਕਣ ਬੈਠਾ ਰਹਿੰਦਾ ਯਾਰ, ਪਤਾ ਨਹੀਂ ਕਿਆ ਚੱਕਰ ਹੈ। ਚਲੋ ਬਾਅਦ ਚ ਦੇਖਦੇ ਆ ਉਹਨੂੰ। ਸਾਰੇ ਹੀ ਆ ਗਏ ਟਰੇਆਂ ਤੇ। ਓਕੇ ਰਿਪੋਰਟ ਹੈ, ਕਰ ਦੇ ਬੰਦ ਫਿਰ। ਲਓ ਵੀ, ਇੱਧਰਲਾ ਕੰਮ ਨਿਬੜਿਆ ਆਪਣਾ ਦੋਨੇ ਖੁੱਡਿਆਂ ਦਾ। ਉੱਪਰਲਾ ਫੇਰ ਦੇਖਦੇ ਆ। ਕਬੂਤਰ ਦੇਖੀ ਕਿਸੇ ਦੇ ਉੱਡਦੇ ਕਿ ਨਹੀਂ। ਨਾ, ਕਿਸੇ ਦੇ ਨਹੀਂ ਉੱਡਦੇ ਹਨਾ। ਤੇ ਚਲੋ ਆ ਜਾਣ ਦੋ ਕਬੂਤਰ ਜਿਹੜੇ ਮੰਗਾਏ ਹੋਏ ਆ, ਉਹਨਾਂ ਦਾ ਸ਼ੌਂਕ ਫੇਰ ਕਰਾਉਂਦੇ ਆ ਤੁਹਾਨੂੰ, ਠੀਕ ਆ। ਤੇ ਹੁਣ ਚੱਲਦੇ ਆ ਆਪਾਂ ਚਾਹ ਪਾਣੀ ਪੀਏ। ਵਿੱਚ ਵਿਚਾਲੇ ਬਾਈ ਆਪਾਂ ਖਵਾਣੋਂ ਵੀ ਆ ਗਏ। ਜੱਸਾ ਉਤਰਿਆ, ਹੁਣ ਸਮੋਸੇ ਲੈਣ ਆਇਆ ਇਸੇ। ਗੁਰੀ ਦੀਆਂ ਰਿਪੋਰਟਾਂ ਕਰਾਈਆਂ, ਇਹਨੂੰ ਨੀਂਦ ਆਈ ਜਾਂਦੀ ਹੈ ਸਾਲੇ ਨੂੰ। ਹੁਣ ਡਾਕਟਰ ਕੀ ਕਹਿੰਦਾ?
ਠੀਕ ਹੈ ਯਾਰ।
ਕਹਿੰਦਾ ਆਉਣੀ ਹੋਣੀ ਨੀਂਦ ਹੈ। ਜੱਸਾ ਕਹਿੰਦਾ ਮੈਂ ਖਾਣੇ ਆ ਸਮੋਸੇ। ਉਹ ਉਧਰ ਗਿਆ ਜੱਸਾ ਹੁਣ ਵਾਲ ਵਾਲਿਆਂ ਦੇ। ਚੱਲਦੇ ਆ ਸਮੋਸੇ ਲੈ ਕੇ ਘਰ ਨੂੰ। ਜੱਸਾ ਪਹੁੰਚ ਚੁੱਕਿਆ ਸਮੋਸੇ ਲੈ ਕੇ। ਹਾਂ, ਭੁੱਖ ਤਾਂ ਨਹੀਂ ਲੱਗੀ ਹੋਈ?
ਬਹੁਤ ਜੀ।
ਬਹੁਤ। ਚੱਲਦੇ ਆ ਕੋਈ ਨਹੀਂ ਘਰ ਨੂੰ। ਘਰ ਪਹੁੰਚ ਗਏ ਬਾਈ। ਹਾਂ ਬਾਈ, ਹੁਣ ਓਕੇ ਆ ਤੂੰ?
ਹਾਂ ਜੀ, ਪੂਰਾ।
ਰੱਜ ਜੇਗਾ?
ਹਾਂ।
ਦੇਖ ਲਾ।
ਰਾਜੀ ਨਹੀਂ ਰਾਜੀ।
ਠੀਕ ਆ। ਅੱਜ ਫੁੱਲ ਧੁੱਪ 'ਚ ਨਜ਼ਾਰੇ ਨਾਲ ਉੜਨਗੇ, ਹਨਾ?
ਕਿਸੇ ਹੋਰ ਕਬੂਤਰ ਨਾਲ ਲਾਉਣਾ ਵਧੀਆ ਨਾ ਪਹਿਲਾਂ ਮੇਰਾ ਛਤਰੀ।
ਅੱਛਾ, ਦੋ ਨਾਲ ਫੜ ਲਾ ਹੋਰ ਉਹਦੇ। ਪਹੁੰਚ ਗਏ ਵੀ ਕੋਠੇ ਤੇ। ਅੱਜ ਸਾਜਰੇ ਕਬੂਤਰ ਉਡਾਉਣੇ ਆ ਯਾਰ, ਨਹੀਂ ਹਨੇਰਾ ਹੋ ਜਾਂਦਾ ਠੰਡੇ 'ਚ, ਫਿਰ ਉੱਚੇ ਜਾਈ ਜਾਂਦੇ ਆ। ਫੜ ਲਏ ਬਈ, ਤਿੰਨ ਕਬੂਤਰ ਫੜ ਲਏ ਇਹ। ਚਲੋ ਬਈ, ਆ ਨਵਾਂ ਬੱਚਾ ਉਡਾਤਾ ਨਾਲ ਗੁਲਾਬੀ ਪੋਟੇ ਵਾਲਾ, ਕਿਉਂਕਿ ਨਾਲ ਲੱਗ ਕੇ ਜੇ ਮਾੜਾ ਜਿਹਾ ਉੱਚਾ ਚਲੇ ਜਾਊਗਾ। ਕੱਛ ਟੂਸੇ ਵਾਲਾ ਕਬੂਤਰ ਬੜਾ ਉਡਾਤਾ। ਤੇ ਹਰੇ, ਕਿਆ ਕਹਿੰਦੇ ਹੁੰਦੇ ਆ, ਹਰਾ, ਉਹ ਹਰਾ ਪੋਟਾ ਨਹੀਂ, ਹਰੀ ਬੋਤਲ, ਹਰੀ ਬੋਤਲ ਵਾਲਾ ਉਡਾਤਾ। ਧੁੱਪ ਬਾਈ ਬਾਹਲੀ ਹੈ, ਬਹੁਤ ਧੁੱਪ ਹੈ, ਗਰਮੀ ਬਹੁਤ ਹੈ। ਕਬੂਤਰ ਕਾਫੀ ਉੱਡ ਰਹੇ ਨੇ, ਆਹ ਦੇਖੋ, ਆਹ ਦੇਖੋ। ਫੜ ਲਾ ਵੀ ਫਟਾਫਟ ਮਿੱਤਰ। ਦੋ ਹੋਰ ਫੜ ਲਏ ਬਈ, ਕਾਲੀ ਕੱਛ ਵਾਲਾ ਸੁਰਖਾ ਤੇ ਪੋਟੇ ਬਿੱਠ ਵਾਲਾ। ਚਲੋ ਚਲੋ ਚਲੋ, ਰਲ ਜਾਓ ਉਹਨਾਂ ਦੇ ਨਾਲੇ। ਬੱਚਾ ਕਿੱਥੇ ਗਿਆ? ਬੱਚਾ ਭਾਈ ਆ ਬਣ ਗਿਆ ਰਾਕਟ, ਆ ਫਿਰਦਾ ਉੱਚਾ। ਆ ਲੈ ਇੱਕ ਹੋਰ ਉਡਾਤਾ ਸੁਰਖਾ ਗੁਲਾਬੀ ਕੱਛਾਂ ਵਾਲਾ। ਛੇ ਹੋ ਗਏ, ਕੱਢੀ ਚੱਲ ਹੁਣ। ਅੱਜ ਮੌਸਮ ਘੈਂਟ ਹੈ, ਧੁੱਪ ਹੈ ਪੂਰੀ। ਚੱਕ, ਸੱਤ ਹੋ ਗਏ। ਇਹ ਚੱਕ, ਅੱਠ ਹੋ ਗਏ। ਉਹ ਬੱਚਾ ਦੇਖ ਕਿੱਥੇ ਖੜਿਆ ਜਾ ਕੇ, ਆਹ ਦੇਖੋ ਕਿੱਥੇ ਖੜਿਆ ਜਾ ਕੇ ਇਕੱਲਾ ਹੀ। ਅੱਠ ਹੋ ਗਏ। ਚਲੋ ਵੀ ਚਲੋ, ਹੋ ਜੋ ਕੈੜੇ। ਆਹ ਦੇਖੋ ਸਾਰੇ ਹੀ ਖੜ ਗਏ ਉੱਪਰ ਜਾ ਕੇ, ਉਹਨਾਂ ਨਾਲ ਖੜਾ ਬੱਚਾ ਜਿਹੜਾ ਵਿਚਾਲੇ ਆ। ਤੇ ਇੱਕ ਹੋਰ ਫੜ ਲਿਆ, ਚੱਕੋ, ਨੌ ਹੋ ਗਏ। ਡੰਡੇ ਟੌਰੀ ਵਾਲੇ ਵੀ ਕੱਢ ਦੇ, ਡੰਡੇ ਟੌਰੀ ਵਾਲਾ। ਚੱਲ ਬਈ, 10 ਹੋ ਗਏ। ਚੱਕ, ਉਹ ਕੱਢ ਦੇ ਹਰੇ ਡੰਡਿਆਂ ਵਾਲਾ, ਹਰੇ ਡੰਡਿਆਂ ਵਾਲਾ। ਚੱਲ ਬਈ। ਬਾਈ ਜਿਹੜੇ ਆਪਾਂ ਬੱਚੇ ਕੱਲ੍ਹ ਨਵੇਂ ਲੈ ਕੇ ਆਏ ਆ, ਉਹ ਤਿੰਨੇ ਉਹ ਬੈਠੇ ਨੇ ਯਾਰ, ਉਹ ਖਾਂਦੇ ਪੀਂਦੇ ਹੀ ਨਹੀਂ ਕੁਛ। ਐਂ ਕਰ, ਹੁਣ ਦਾਣੇ ਪਾ ਤੂੰ, ਦਾਣੇ ਤੇ ਪਾਣੀ। ਇੱਥੋਂ ਇਹਨਾਂ ਨੂੰ ਥੱਲੇ ਤਾਰ, ਫੇਰ ਦੇਖਦੇ ਆ ਨਾ। ਲਓ ਵੀ ਮਿੱਤਰੋ, ਕੁੰਡੀ ਦੀ ਕਰਤੀ ਸਫਾਈ, ਪਾਣੀ ਲੱਗੇ ਆ ਪਾਉਣ। ਕਬੂਤਰ ਦੇਖ ਲਓ ਹੁਣ ਤੁਸੀਂ ਕਿੱਥੇ ਖੜੇ ਨੇ ਜਾ ਕੇ। ਆਹ ਦੇਖੋ, ਆਹ ਦੇਖੋ, ਸਾਰੇ ਉੱਚੇ ਲੱਗ ਗਏ। ਤੇ ਇਹਨਾਂ ਨੂੰ ਆਪਾਂ ਦਾਣਾ ਪਾਣੀ ਪਾ ਦਈਏ ਟਾਈਮ ਨਾਲ। ਟਾਈਮ ਨਾਲ ਤਾਰ ਕੇ ਫਿਰ ਆਪਾਂ ਜਾਣਾ ਹੈ ਗਰਾਊਂਡ 'ਚ।
ਹਰੇ ਪੋਟੇ ਵਾਲਾ ਬੱਚਾ ਬਾਈ ਇੱਧਰ ਫੜ ਲਿਆ ਆਪਾਂ ਨੇ, ਕਿਉਂਕਿ ਇਹਦੇ ਵੀ ਘੇਰੇ ਕਢਾਉਣੇ ਆ। ਦਾਣੇ ਪਾਤੇ, ਉਹ ਬੱਚੇ ਫੇਰ ਉੱਥੇ ਹੀ ਬੈਠੇ ਆ। ਦਿਖਾਈਂ ਕਿੱਥੇ ਆ ਬੱਚਾ ਉਹ?
ਆ ਜਾਂਦੀ ਸਿਰ ਤੇ ਜਮਾਂ ਹੀ, ਦੇਖ।
ਆਹ ਦੇਖੋ ਉਹ ਬੱਚਾ, ਇਹ ਆ ਫਿਰਦਾ। ਖੜ ਜਾ, ਹੁਣ ਬਲਰ ਹੋ ਗਿਆ, ਕਿੱਥੇ ਗਾ? ਆਹ ਦੇਖੋ, ਆਹ ਫਿਰ ਰਿਹਾ। ਹੁਣ ਪਤਾ ਨਹੀਂ ਦਿਖਦਾ ਤੁਹਾਨੂੰ, ਪਤਾ ਨਹੀਂ ਨਹੀਂ, ਕਿਉਂਕਿ ਮੈਨੂੰ ਧੁੱਪ ਪੈਂਦੀ ਹੈ, ਮੈਨੂੰ ਸਕਰੀਨ ਨਹੀਂ ਦਿਖ ਰਹੀ। ਚੱਕੋ ਬਾਈ, ਸਾਰੇ ਕਬੂਤਰ ਕੱਢਤੇ ਬਾਹਰ। ਆਇਆ ਖਬਰ ਉਹਨਾਂ ਨੂੰ ਦੇਖ ਕੇ ਬੱਚੇ ਖਾ ਲੈਣ ਦਾਣੇ, ਨਹੀਂ ਫਿਰ ਥੱਲੇ ਲੈ ਕੇ ਜਾਣੇ ਪੈਣੇ ਆ। ਟਾਂਗੀ ਵੀ ਲਾਹਤੀ, ਕਿਉਂਕਿ ਟਾਂਗੀ ਤੇ ਬੈਠੇ ਰਹਿੰਦੇ ਨੇ ਫਿਰ ਨਹੀਂ। ਹੁਣ ਥੱਲੇ ਬੈਠ ਕੇ ਦਾਣੇ ਦੂਣੇ ਚੁਗ ਲੈਣਗੇ। ਆ ਭੂਰਾ ਜਿਹਾ ਤਾਂ ਗਿਆ ਥੱਲੇ। ਦੇਖਦੇ ਆ ਤੇ ਕਬੂਤਰ ਤੁਹਾਨੂੰ ਮੈਂ ਦਿਖਾਉਣਾ ਹੁਣ। ਦੇਖੋ ਫਿਰ ਕਿੱਥੇ ਫਿਰ ਰਹੇ ਨੇ। ਆਹ ਦੇਖੋ, ਬਹੁਤ ਉੱਚੇ ਲੱਗੇ ਪਏ ਨੇ ਸਾਰੇ ਹੀ, ਨਾਲੇ 12-13 ਕਬੂਤਰ ਸਾਰੇ ਹੀ। ਆਹ ਦੇਖੋ ਕਿਵੇਂ ਕੀੜੀਆਂ ਵਾਂਗੂ ਫਿਰਦੇ ਨੇ। ਉਹ ਤਿੰਨੇ ਬੱਚੇ ਬਾਈ ਫੇਰ ਉੱਪਰ ਬਹਿ ਗਏ ਜਾ ਕੇ। ਬਾਈ ਬੱਚੇ ਥੱਲੇ ਆ ਤਾਂ ਗਏ, ਦਾਣੇ ਚੁਗ ਤਾਂ ਰਹੇ ਨੇ। ਉਹ ਦੇਖੋ ਫੇਰ ਉੱਪਰ ਚਲੇ ਗਿਆ। ਡਰੀ ਜਾਂਦੇ ਨੇ ਹਲੇ। ਕੋਈ ਨਹੀਂ, ਕਰਦੇ ਇਹਨਾਂ ਦਾ ਹੱਲ, ਪਾਣੀ ਪੂਣੀ ਦੇ ਕੇ ਜਾਵਾਂਗੇ ਇਹਨਾਂ ਨੂੰ। ਤੇ ਕਬੂਤਰ ਸਾਰੇ ਹੀ ਆ ਉਹ ਫਿਰਦੇ ਨੇ, ਹਲੇ ਉੱਚੇ ਲੱਗੇ ਹੋਏ ਨੇ, ਫਿਰਨ ਦੋ ਇੰਨੇ ਇਹਨਾਂ ਨੂੰ। ਲਓ ਵੀ ਇਹਨੂੰ ਵੀ ਉਡਾ ਦਈਏ ਹੁਣ। ਉਹਨਾਂ ਨੇ ਬਾਈ ਦਾਣੇ ਤਾਂ ਨਹੀਂ ਚੁਗਿਆ। ਆਹ ਦੇਖੋ ਬੱਚਾ ਕਿਵੇਂ ਮੂੰਹ ਅੱਡੀ ਫਿਰਦਾ। ਦਾਣੇ ਥੋੜ੍ਹੇ ਚੁਗੇ ਆ, ਪਾਣੀ ਪੀਤਾ ਨਹੀਂ ਯਾਰ। ਇਹਨੂੰ ਹੁਣ ਉਡਾਉਣ ਲੱਗਿਆ ਨਵੇਂ ਨੂੰ। ਦੂਜਾ ਲਾਲ ਪੋਟੇ ਵਾਲਾ ਤਾਂ ਚੱਲ ਪਿਆ, ਉਹਦੀ ਤਾਂ ਹੁਣ ਕੋਈ ਟੈਨਸ਼ਨ ਹੀ ਨਹੀਂ। ਖੜ ਜਾ ਇੱਕ ਮਿੰਟ, ਆ ਜਾਣ ਦੇ ਇੱਧਰ ਨੂੰ ਘੇਰਾ ਪਾਉਣ ਕਿਸੇ ਨੂੰ। ਇਹ ਵੀ ਸਾਲੇ ਫੇਰ ਉੱਚੇ ਚੜ੍ਹ ਗਏ ਨਾ। ਉਹ ਤਾਂ ਆ ਫਿਰਦਾ ਲਾਲ ਪੋਟੇ ਵਾਲਾ ਤਾਂ, ਉਹ ਤਾਂ ਉੱਚਾ ਫਿਰਦਾ। ਫਿਰ ਹੁਣ ਘੇਰਾ ਤਾਂ ਕੱਢਣ ਦੇ ਕਿਸੇ ਨੂੰ ਨੀਵਾਂ, ਉਹ ਤਾਂ ਫੇਰ ਉੱਚੇ 'ਚ ਵੜ ਗਏ ਜਾ ਕੇ। ਹਾਂ। ਲਓ ਮਿੱਤਰੋ, ਹਰੇ ਪੋਟੇ ਵਾਲਾ ਸ਼ਾਹ ਖਾਂ ਬੱਚਾ ਉਡਾ ਕੇ ਦੇਖੀਏ, ਕਿਉਂਕਿ ਇੱਕ ਸਪੇਅਰ ਨੀਵਾਂ ਆ ਗਿਆ, ਬਾਕੀ ਉੱਚੇ ਖੜ੍ਹੇ ਨੇ। ਆਹ ਦੇਖੋ, ਤੇ ਬੱਚਿਆਂ ਨੂੰ ਉਹ ਅਲੱਗ ਬੰਦ ਕਰਤਾ, ਪਾਣੀ ਰੱਖਤਾ, ਦੇਖਦੇ ਆ ਪੀਂਦੇ ਆ ਕਿ ਨਹੀਂ। ਉਡਾਈਏ ਫਿਰ, ਦੇਖਦੇ ਆ ਗੇੜਾ ਦਿੰਦਾ ਕੋਈ ਕਿ ਨਹੀਂ। ਹੁਣ ਆਪਣੇ ਕਬੂਤਰ ਕਿੱਧਰ ਗਏ? ਉਹ ਫੇਰ ਉੱਚੇ ਚੜ੍ਹ ਗਏ ਐਸੇ। ਨਾਲ ਕਿਹੜਾ ਉਡਾਏਗਾ? ਇਹਨੂੰ ਦੇਖ ਲੈਂਦੇ ਉਡਾ ਕੇ। ਇਹ ਚੱਲ, ਉਹ ਸਾਲਾ ਕਿੱਧਰ ਗਿਰਿਆ? ਆ ਲੈ, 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 ਉੜ ਲਿਆ ਇਹ ਤਾਂ, ਉੜ ਲਿਆ। ਹੁਣ ਦੂਇਆਂ ਨੂੰ ਖਰਾਬ ਕਰੂ ਇਹ। ਐਂ ਕਰ, ਬਾਂਸ ਚੱਕ ਲੈ ਜਾਂ ਦੂਏ ਨੇੜੇ ਆ ਕੇ ਫੇਰ ਉਡਾ ਦਾਂਗੇ ਇਹਨੂੰ। ਉਹਨਾਂ ਨੂੰ ਦਾਣੇ ਵੀ ਰੱਖਤੇ ਬਈ। ਇਹ ਟਾਂਗੀ ਤੇ ਬਹਿ ਗਿਆ ਬੱਚਾ। ਬਾਕੀ ਕਬੂਤਰ ਉੱਚੇ ਫਿਰਦੇ ਨੇ, ਉਹ ਦੇਖੋ ਕਿੱਥੇ ਫਿਰਦੇ ਨੇ, ਬਾਹਲੇ ਉੱਚੀ ਨੇ। ਚਲੋ ਇੰਨੇ ਆਪਾਂ ਕਮੈਂਟ ਬੋਲ ਦਈਏ। ਪਹਿਲਾ ਕਮੈਂਟ ਸ਼ੌਂਕੀ ਜੱਟ 7233, ਨਵਦੀਪ, ਗੁਰਵੀਰ ਮਹਾਲ, ਸੁੱਖੀ ਸਿੰਘ, ਕਪਤਾਨ ਦੁਬਈ, ਮੋਨੀ ਤੂਰ 8222, ਲਵਪ੍ਰੀਤ 4746, ਆਹ ਯੂਜ਼ਰ ਨੇਮ ਹੈ, ਖੜ੍ਹ ਜਾ, ਕੱਢ ਕੇ ਦੇਖ ਲੈਂਦੇ ਆਪਾਂ ਕੋਈ। ਹਾਂ, ਗੁਰ ਗਿੱਲ ਤੇ ਕੈਵੀ PB03, ਆਹ ਵੀ ਯੂਜ਼ਰ ਨੇਮ ਹੈ, ਇਹ ਵੀ ਕੱਢ ਕੇ ਦੇਖ ਲੈਂਦੇ ਆਪਾਂ। ਜਰਮਨ ਸਿੰਘ ਜੱਟ 979 ਤੇ ਗੁਰੀ ਰਾਣਵਾਂ, ਸਹਿਜਪ੍ਰੀਤ 8699, ਪ੍ਰਦੀਪ 7594, ਵਿਕਾਸ ਲੋਨ, ਜਸਕੀਰਤ ਸਿੰਘ, ਬੱਬੂ ਕੌਸ਼ਿਕ। ਵੀਰਾ ਕਹਿੰਦਾ ਬਾਜੀ ਛੱਡੂਗੇ? ਹਾਂ ਵੀਰੇ, ਛੱਡਾਂਗੇ ਜ਼ਰੂਰ। ਮਨਪ੍ਰੀਤ ਸਿੰਘ, ਕਪਤਾਨ ਦੁਬਈ, ਅਸੀਲ ਲਵਰ 5911, ਰਾਜਦੀਪ ਸਿੰਘ, ਸੋਨੂ ਖੰਗੂਰਾ, ਜਸਵੰਤ ਭੁੱਲਰ, ਫੇਰ ਕਪਤਾਨ ਦੁਬਈ ਵੀਰਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਰਵੀਦੀਪ ਸੰਧੂ 997, ਰਾਜਦੀਪ ਸਿੰਘ, ਖੁਸ਼ੀ ਕਬੂਤਰ, HG good gaming, Lovepreet 4746। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਕਮੈਂਟ ਕਰਨ ਲਈ। ਤੇ ਕਬੂਤਰ ਬਾਈ ਆਪਣੇ ਬਾਹਲੇ ਉੱਚੇ ਲੰਘ ਗਏ ਸਾਰੇ, ਉਹ ਦੇਖੋ। ਤੇ ਆਹ ਫਿਰਦੇ ਨੇ ਕੋਈ ਨਵਾਂ ਬੱਚਾ ਦੱਸ, ਆਹ ਫਿਰਦਾ ਨਵਾਂ ਬੱਚਾ, ਦਿਖਾਈਏ ਤੁਹਾਨੂੰ ਇੱਕ ਮਿੰਟ। ਇਹਨਾਂ ਤੋਂ ਉੱਪਰ ਫਿਰ ਆਹ ਫਿਰਦਾ ਨਵਾਂ ਬੱਚਾ ਇਕੱਲਾ ਹੀ। ਇਹ ਹੈਗਾ ਆਪਣੇ ਟੈਡੀ ਦਾ ਭਾਈ। ਆਹ ਦੇਖੋ, ਹੁਣ ਸਾਰੇ ਇਕੱਠੇ ਹੋ ਗਏ। ਇਹ ਆਪਣੇ ਟੈਡੀ ਦਾ ਭਾਈ ਆ, ਗੁਲਾਬੀ ਪੋਟੇ ਵਾਲਾ ਵੀ, ਜਿਹੜਾ ਹਰੇ ਪੋਟੇ ਵਾਲਾ ਉਰੇ ਬੈਠਾ ਉਹ ਵੀ। ਬਾਈ ਕਬੂਤਰ ਦੋਏ ਥੱਲੇ ਰਹਿ ਗਏ, ਤਿੰਨ, ਇੱਕ ਆਹ ਫਿਰਦਾ। ਬਾਕੀ ਤੁਹਾਨੂੰ ਮੈਂ ਦਿਖਾਵਾਂ, ਇੱਕ ਮਿੰਟ। ਉਹ ਦੇਖੋ ਜੇ ਦਿਖਦੇ ਨੇ, ਉਹ ਦੇਖੋ ਥੋੜ੍ਹੇ ਥੋੜ੍ਹੇ ਦਿਖਦੇ ਨੇ, ਬਾਹਲੇ ਉੱਚੇ ਲੱਗ ਗਏ ਬਾਈ। ਉਹ ਬੱਚਾ ਹਰੇ ਪੋਟੇ ਵਾਲਾ ਗਿਰ ਗਿਆ ਥੱਲੇ। ਆਹ ਤਿੰਨੇ ਨੀਵੇਂ ਆ, ਬਾਕੀ ਨਹੀਂ ਦਿਖਦੇ ਹੁਣ। ਜਾਂ ਜੈਸੇ ਸਾਰੇ ਹੀ ਗਏ ਜਾਂ ਮੁੜੇ ਆਉਣਗੇ ਬਸ ਹੁਣ। ਕਿੱਥੇ ਗਿਰ ਗਿਆ? ਉਹ ਬੈਠਿਆ ਸਾਲਾ, ਕਿੱਥੇ ਬੈਠਿਆ ਜਾ ਕੇ, ਹੱਦ ਹੋ ਗਈ ਇਹਦੀ। ਉੜਿਆ ਆ ਗੰਦ ਬਾਈ, ਉਹ ਗਿਰ ਗਿਆ ਹੁਣ। ਤੇ ਆਹ ਤਾਂ ਤਿੰਨ ਉਹੀ ਨੇ ਤੇ ਬਾਕੀ ਇੱਕ ਹੋਰ ਆਇਆ ਨੀਵਾਂ ਪੋਟੇ ਬੈਠਾ ਵਾਲਾ। ਤੇ ਕਾਲੀ ਬੱਦਲੀ ਬਣ ਗਈ ਬਾਈ, ਇਹ 'ਚ ਫਸੇ ਹੋਏ ਨੇ ਸਾਰੇ ਕਬੂਤਰ। ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ ਕਿੱਧਰੋਂ ਆ ਰਹੇ ਨੇ, ਆਹ ਦੇਖੋ, ਦਿਖਦੇ ਆ? ਉਹ ਦੇਖੋ, ਇਹਦਾ ਹੀ ਖਤਰਾ ਹੈ ਥੋੜ੍ਹਾ, ਕਾਲੀ ਬੱਦਲੀ ਜੀ ਕਈ ਵਾਰ ਲੰਘ ਜਾਂਦੇ ਨੇ। ਚਲੋ ਕੋਈ ਨਹੀਂ, ਆ ਜਾਣਗੇ। ਇਹ ਬੱਚਿਆਂ ਨੂੰ ਅਸੀਂ ਚੋਗਾ ਚੁੱਗਾ ਦੇ ਦਈਏ। ਲਓ ਜੀ ਮਿੱਤਰੋ, ਹੱਥ ਨਾਲ ਦੇਣ ਲੱਗੇ ਆ ਦਾਣੇ, ਜਿਵੇਂ ਅੱਗੇ ਆਪਾਂ ਲੰਬੂ ਔਰ ਤੂਫਾਨ ਨੂੰ ਦਿੰਦੇ ਹੁੰਦੇ। ਇੱਕ ਨੂੰ ਜੱਸਾ ਦਊ, ਇੱਕ ਨੂੰ ਮੈਂ ਦੇ ਦਿੰਦਾ ਇੰਨੇ। ਚੋਗਾ ਦੇਤਾ ਬਈ, ਪਾਣੀ ਪੂਣੀ ਦੇਤਾ, ਦਾਣੇ ਦੇਤੇ ਤੇ ਆ ਬੱਚਾ ਬੈਠਾ ਹੈ। ਬਾਕੀ ਉਹ ਫਿਰਦੇ ਨੇ ਕਬੂਤਰ ਕੁਛ, ਆ ਫਿਰਦੇ ਨੇ ਤਿੰਨ, ਤੇ ਤਿੰਨ ਬਾਹਲੇ ਉੱਚੇ ਨੇ। ਉਹ ਦੇਖੋ, ਇੱਕ ਉੱਧਰ, ਹਾਂ, 6-7 ਉੱਚੇ ਨੇ। ਆਹ ਦੇਖੋ ਥਾਪੇ ਮਾਰਦਾ ਨਵਾਂ ਬੱਚਾ। ਉਹ ਟੰਗ ਦਿੰਨੇ ਆਪਾਂ ਜਾਲ 'ਚ ਤਾਂ ਕਿ ਆਲਾ ਦੁਆਲਾ ਦੇਖ ਲੈਣਗੇ 2 ਦਿਨ ਹੋਰ।
ਇੱਕ ਮਿੰਟ, ਤੁਹਾਨੂੰ ਬਾਈ ਮੈਂ ਕਬੂਤਰ ਦਿਖਾਉਣਾ, ਤਾਂ ਦੇਖਿਓ ਕਿੰਨੇ ਨੇ। ਆਹ ਫਿਰਦੇ ਆ, ਆਹ ਫਿਰਦੇ ਆ ਚਾਰ, ਆਹ ਫਿਰਦੇ ਆ। ਉਹ ਦੇਖੋ ਕਿੱਥੇ ਖੜੇ ਨੇ, ਇਹਨਾਂ ਤੋਂ ਵੀ ਤਾਂਹ ਖੜੇ ਨੇ। ਆਹ ਦੇਖੋ, ਆਹ ਦੇਖੋ ਇੱਧਰ, ਤੇ ਆਹ ਦੇਖੋ, ਤੇ ਉਹ ਦੇਖੋ ਤਿੰਨ।
ਉਹ ਦੇਖੋ ਚਾਰ।
ਖੜ ਜਾ ਯਾਰ, ਬਲਰ ਹੋ ਗਿਆ। ਚਾਰ ਇਹਨਾਂ ਤੋਂ ਉੱਪਰ ਨੇ, ਹਾਂ, ਚਾਰ ਇਹਨਾਂ ਤੋਂ ਉੱਪਰ ਦੇਖੋ, ਇਹ ਉਹ ਦੇਖੋ।
ਇੱਕ ਉਹਨਾਂ ਤੋਂ ਵੀ ਉੱਪਰ ਖੜਾ, ਉਹ ਦੇਖੋ।
ਉਹਨਾਂ ਤੋਂ ਵੀ ਉੱਪਰ ਖੜੇ ਨੇ। ਆਹ ਦੇਖੋ ਕਿੰਨੀ ਉਡਾਰ ਆ ਉੜਦੀ ਹੈ। ਦੇਖੋ, ਉੜਦੇ ਨੇ 30 ਤੋਂ 35। ਬਾਜੀ ਵਾਲਾ ਮਾਹੌਲ ਬਣਾਇਆ ਪਿਆ ਅੱਜ, ਕਿਉਂਕਿ 12-13 ਤਾਂ ਆਪਣੇ ਹੀ ਨੇ, 8-10 ਇਹਨਾਂ ਦੇ ਉੜਦੇ ਨੇ। ਬਾਕੀ ਆਹ ਦੇਖੋ ਲੈ, ਕਿਵੇਂ ਫਿਰਦੇ ਨੇ। ਲੈ, ਲੈ, ਲੈ। ਓਕੇ ਰਿਪੋਰਟ। ਲਓ ਵੀ ਕਿੰਨੇ ਕਰਤੇ? ਛੇ ਕਰਤੇ ਅੰਦਰ, ਛੇ ਕਰਤੇ, ਛੇ ਸੱਤ ਉੜਦੇ ਨੇ ਹਲੇ। ਆਹ ਦੇਖੋ ਫਿਰਦੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ। ਹਾਂ, ਹਰੇ ਬੂਟੇ ਵਾਲਾ ਫੜ ਲੈ ਇਹਨੂੰ, ਬਾਹਰੇ ਛੱਡ ਫੇਰ। ਲਓ ਵੀ ਤਿੰਨ ਕਬੂਤਰ ਹੋਰ ਆ ਗਏ ਆਪਣੇ, ਹੋ ਗਏ ਪੰਜ, ਤਿੰਨ ਅੱਠ ਤੇ ਨੌ ਤਾਰ ਲਿਆ ਨਾ, ਹਲੇ ਉੱਡ ਰਹੇ ਨੇ। ਆਹ ਦੇਖੋ, ਹਲੇ ਹੋਰ ਕਿੰਨੇ ਉੱਡ ਰਹੇ ਨੇ, ਦੇਖੋ, ਦੇਖੋ ਤਾਂ ਮਾਰੋ ਨਿਗਾਹ ਹੈ, ਫਿਰਦੇ ਆ ਕੀੜੀਆਂ ਵਾਂਗੂ। ਹਲੇ ਨੌ ਦੇਖ ਲਓ, ਆਪਾਂ ਆਪਣੇ ਤਾਰ ਲਏ, ਆਪਣੇ ਦੋ ਤਿੰਨ ਉੱਡਦੇ ਨੇ, ਤਿੰਨ ਉਹ ਜਾਲ 'ਚ ਬੈਠੇ, ਇੱਕ ਉਹ ਬੈਠ ਗਿਆ ਜਾ ਕੇ, ਆਹ ਦੇਖੋ। ਚਲੋ ਕੋਈ ਨਹੀਂ, ਇਹਨਾਂ ਨੂੰ ਤਾਰ ਕੇ ਫੇਰ ਚੱਲਦੇ ਆਂ ਆਪਾਂ। ਬਾਈ ਫੋਨ ਦੀ ਬੈਟਰੀ ਹੋ ਚੱਲੀ ਲੋ, ਮੈਂ ਜਾਨਾ ਥੱਲੇ ਨੂੰ ਤੇ ਕਬੂਤਰ ਦੋ ਹਲੇ ਉੜਦੇ ਨੇ ਆਪਣੇ, ਬਾਕੀ ਉਹ ਜਾਲ 'ਚ ਨੇ, ਜੱਸਾ ਬੰਦ ਕਰਕੇ ਆ ਜਾਊਗਾ। ਤੁਹਾਨੂੰ ਦਿਖਾ ਦਿੰਦਾ ਕੱਛ ਟੂਸੇ ਵਾਲਾ ਤੇ ਗੁਲਾਬੀ ਕੱਛ ਆ, ਆ ਫਿਰਦੇ ਆ ਨਾ, ਕਿੱਧਰ ਫਿਰਦੇ ਨੇ? ਆ ਦੇਖੋ, ਆ ਜਾਂਦੇ ਆ ਦੋਏ। ਚਲੋ ਚੱਲਦੇ ਆ ਥੱਲੇ, ਨਹਾ ਧੋ ਲਈਏ ਯਾਰ। ਨਹਾ ਧੋ ਲਏ ਬਾਈ, ਨਹਾ ਧੋ ਕੇ ਹੋ ਗਏ ਰੈਡੀ, ਜਾਣਾ ਗਰਾਊਂਡ 'ਚ ਨੂੰ। ਤੇ ਦੋ ਕਬੂਤਰ ਨਹੀਂ ਆਏ ਆਪਣੇ, ਤੁਹਾਨੂੰ ਮੈਂ ਦਿਖਾਉਣਾ ਕਿੱਥੇ ਖੜੇ ਨੇ। ਇਹ ਆ ਜਾਂਦੇ ਨੇ ਦੋਏ। ਆਹ ਦੇਖੋ, ਕੱਛ ਟੂਸੇ ਵਾਲਾ, ਗੁਲਾਬੀ ਕੱਛ ਵਾਲਾ, ਬਾਕੀ ਵੀ ਹਲੇ ਆ ਇਹਨਾਂ ਦੇ ਫਿਰਦੇ ਨੇ ਤੇ ਬਾਕੀ ਇਹਨਾਂ ਤੋਂ ਵੀ ਉੱਪਰ ਖੜੇ ਨੇ ਦੋ ਤਿੰਨ ਕਬੂਤਰ। ਤੇ ਟਾਈਮ ਬਹੁਤ ਹੋ ਗਿਆ ਬਾਈ, ਹਨੇਰਾ ਹੋਣ ਨੂੰ ਤਿਆਰ ਹੈ। ਚਲੋ ਚੱਲਦੇ ਆਂ ਆਪਾਂ ਗਰਾਊਂਡ 'ਚ। ਇੱਧਰ ਚੱਲਦੀ ਆ ਬਈ ਫੁੱਟਬਾਲ, ਜਵਾਕ ਤੇ ਜਵਾਕ ਹੋਇਆ ਪਿਆ ਇੱਧਰ। ਓਹੋ ਹੋ ਹੋ, ਇਹ ਲੈ। ਇੱਧਰ ਚੱਲਦੀ ਆ ਵਾਲੀਬਾਲ। ਗਰਾਊਂਡ 'ਚੋਂ ਉਹ ਧੂੰਆਂ, ਬੱਲੇ ਬੱਲੇ ਬੱਲੇ।
ਉਹ ਉੱਪਰ ਹੈ ਜੀ।
ਭਾਊ ਪਹੁੰਚ ਗਿਆ ਬਾਈ। ਠੀਕ ਆ ਲੋਟਾ, ਹਫ਼ਤੇ ਮਗਰੋਂ ਪਹੁੰਚ ਗਿਆ। ਧੂੰਆਂ ਬਹੁਤ ਕਰੀ ਫਿਰਦਾ ਸਾਲਿਆ, ਸਾਹ ਨਹੀਂ ਆਉਂਦਾ ਓਏ। ਪਹਿਲਾਂ ਬੱਚਿਆਂ ਨੂੰ ਚੋਗਾ ਦੇ ਦਈਏ ਯਾਰ।
ਬੱਚਾ ਮਾਂ ਕੇ ਕਹਿੰਦੇ
ਬੱਚਿਆਂ ਨੂੰ, ਮੱਝਾਂ ਨੂੰ ਥੋੜ੍ਹਾ ਸਾਲਾ ਹੋਇਆ। ਮੱਝਾਂ ਨੂੰ ਚੋਗਾ ਦਿੰਦੇ ਹੁੰਦੇ ਆ। ਲੱਗਿਆ ਬਾਈ ਚੋਗਾ ਦੇਣ।
ਭਾਗੂ ਨੇ ਸਾਲੇ ਨੇ ਹਨੇਰੀ ਬੰਨ੍ਹੀ ਪਈ ਆ ਧੂਏ ਦੀ। ਆਹ ਦੇਖੋ, ਧੂੰਆਂ ਹੀ ਧੂੰਆਂ, ਬੱਲੇ ਬੱਲੇ ਬੱਲੇ। ਲਿਆ ਰੱਖ ਦੇ ਭਾਊ, ਇਹਨਾਂ ਨੂੰ ਚੋਗਾ ਚੁਗਾ ਦੇ ਦਈਏ। ਦੇ ਤਾ ਬਈ ਚੋਗਾ ਬੱਚਿਆਂ ਨੂੰ, ਆਪਣਾ ਕੰਮ ਨਿਬੜਿਆ। ਆ ਲੈ ਭਾਊ, ਉੱਥੇ ਰੱਖ ਦੇ ਉਹ ਡੋਲੀ ਤੇ।
ਆਪਣੀ ਇੱਕ ਕਬੂਤਰ ਦਵਾਈ ਦੇਣ ਵਾਲੀ ਹੈ।
ਕਿਹੜੇ ਨੂੰ?
ਕਾਲੀ ਚੀਨੀ ਕਬੂਤਰੀ।
ਕਬੂਤਰੀ ਨੂੰ ਲਿਆ ਫਿਰ, ਲਿਆ। ਆ ਛੱਡ ਤੂੰ, ਆ ਰੱਖ ਫੜ, ਉੱਥੇ ਰੱਖ ਦੇ ਡੋਲੀ ਉੱਪਰ। ਡੋਲੀ ਦੇ ਮੂਹਰੇ ਨਾ ਉਹ ਪਈਆਂ ਨੇ, ਉਹ ਗੋਲੀਆਂ ਜੀਆਂ, ਉਹ ਫੜਾਈਆਂ, ਖੋਲ੍ਹ ਦੀਂ ਸਾਰੇ। ਲਿਆ ਸੇ ਫੜ ਲਿਆ। ਲਓ ਵੀ ਕਬੂਤਰਾਂ ਵਾਲੀ ਕਣਕ ਵੀ ਟਿਕਾਣੇ ਲਾ ਦਈਏ ਆਪਾਂ ਜਿਹੜੀ ਧੋਤੀ ਤੀ। ਤੇ ਦਾਣੇ ਪਾਉਣ ਲੱਗਿਆ ਜੱਸਾ। ਚਲੋ ਬਲੌਗ ਦੀ ਐਂਡਿੰਗ ਵੀ ਕਰ ਦਈਏ ਯਾਰ, ਧੂੰਆਂ ਬਹੁਤ ਹੈ। ਮਿਲਦੇ ਹਾਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਆਪਾਂ ਅਗਲੇ ਬਲੌਗ 'ਚ।